ਬੇਬੇ, ਜਿਹੜਾ ਆਪਣੇ ਪਿੰਡ ਵਾਲਾ ਛੱਜੂ ਨਹੀਂ ਹੈਗਾ, ਉਹ ਨਾ ਆਪਦੇ ਮੁੰਡੇ ਵਾਸਤੇ ਮੁੱਲ ਦੀ ਤੀਵੀਂ ਲੈ ਕੇ ਆਇਆ। ਇੰਨਾ ਕੰਮ ਕਰਦੀ ਆ ਨਾ ਬੇਬੇ, ਪੁੱਛੇ ਨਾ। ਮੈਂ ਤਾਂ ਐਂ ਕਹਿੰਦਾ ਸੀ ਵੀ ਆਪਣੇ ਛੋਟੇ ਵੱਲ ਵੀ ਰਿਸ਼ਤਾ ਕਿਹੜਾ ਹੁੰਦਾ ਹੈ, ਆਪਾਂ ਛੱਜੂ ਨਾਲ ਨਾ ਸੰਪਰਕ ਕਰੀਏ, ਇਹਦੇ ਵਾਸਤੇ ਵੀ ਮੁੱਲ ਦੀ ਤੀਵੀਂ ਲਿਆ ਦੂਗਾ ਉਹ।
ਵੇ ਮੂੰਹ ਜੋੜ।
ਬੇਬੇ, ਮੈਂ ਨਾ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਚਾਹੁੰਨਾ। ਮੈਂ ਨਾ ਇੱਕ ਕੁੜੀ ਨੂੰ ਬਹੁਤ ਪਿਆਰ ਕਰਦਾ, ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਨਾ। ਕਹਿਣਾ ਮੋੜਦੀ ਨਹੀਂ, ਡੱਕਾ ਤੋੜਦੀ ਨਹੀਂ, ਇਹੋ ਜਿਹੀ ਕੁੜੀ ਐ।
ਵੇ ਕਦੀ ਲਵ ਮੈਰਿਜਾਂ ਵੀ ਸਿਰੇ ਚੜ੍ਹੀਆਂ ਨੇ? 24 ਘੰਟੇ ਆਪਣੇ ਘਰ ਕੁੱਤ ਕਲੇਸ਼ ਹੀ ਰਿਹਾ ਕਰੇਗਾ।
ਉਹ ਬੇਬੇ, ਇਸੇ ਕਰਕੇ ਤਾਂ ਮੈਂ ਵਿਆਹ ਕਰਾਉਣ ਲੱਗਿਆ। ਓਏ ਕੁੜੀ।
ਆ ਗਏ ਮਹਾਰਾਜ ਪੂਰੇ ਪਿੰਡ 'ਚ ਘੁੰਮ ਕੇ?
ਡੈਡੀ ਜੀ ਪਿੰਡ ਘੁੰਮ ਕੇ ਨਹੀਂ, ਸ਼ਰਮਾ ਦੀ ਵਹੁਟੀ ਦੇ ਪਿੱਛੇ ਗਏ ਹੋਣੇ।
ਅੱਜ ਛੁੱਟੀ ਆ ਮੇਰੀ, ਜਿੱਥੇ ਮੇਰਾ ਜੀ ਕਰੂਗਾ ਉੱਥੇ ਘੁੰਮੂੰਗਾ।
ਆਹ ਸਭ ਛੱਡੋ ਤੁਸੀਂ, ਛੇਤੀ ਤਿਆਰ ਹੋ ਜਾਓ, ਆਪਾਂ ਘੁੰਮਣ ਚੱਲਦੇ ਆਂ।
ਤੁਹਾਨੂੰ ਅੱਜ ਕੱਲ ਦਾ ਮਾਹੌਲ ਬਹੁਤ ਖਰਾਬ ਆ।
ਗੱਲ ਤੇ ਤੁਹਾਡੀ ਸਹੀ ਆ, ਜਦੋਂ ਦੇ ਵੱਡੇ ਵੱਡੇ ਫੋਨ ਚੱਲ ਪਏ ਆ ਨਾ, ਦੁਨੀਆ ਦਾ ਤਾਂ ਬੇੜਾ ਹੀ ਗਰਕ ਹੋ ਗਿਆ।
ਬਾਬੂ, ਜੇ ਤੂੰ ਰੋਟੀ ਨਾ ਖਾਧੀ ਤੇ ਮੈਂ ਵੀ ਰੋਟੀ ਨਹੀਂ ਖਾਣੀ।
ਉਹ ਜਵਾਕਾ, ਗੱਲ ਸੁਣ।
ਬਾਬੂ, 1 ਮਿੰਟ ਰੁਕੋ, ਹੁਣੇ ਕਰਦਾ ਤਾਂ।
लेकिन ये साला कर क्या रहा है यहाँ पे?
ਤਾਇਆ, ਕੀ ਕਰਨ ਡਿਆ ਵਾ?
ਉਹ ਕੁਛ ਨਹੀਂ, ਤਾਈ ਤੇਰੇ ਦਿਮਾਗ ਦੇ ਨਾ ਦੋ ਚਾਰ ਪੇਚ ਢਿੱਲੇ ਹੋ ਗਏ, ਉਹ ਕੱਸਣ ਡਿਆ ਵਾਂ।
ਤਾਇਆ, ਪੇਚ ਢਿੱਲੇ ਤਾਈ ਦੇ ਨਹੀਂ, ਤੁਹਾਡੇ ਹੋ ਗਏ ਆ।
ਮੇਰੇ ਕਿੱਦਾਂ?
ਤਾਈ ਦਾ ਦਿਮਾਗ ਇੱਥੇ ਥੋੜੀ ਆ।
ਭਾਬੀ ਜੀ, ਦੁੱਧ ਲੈ ਲਓ।
ਕੀ ਗੱਲ, ਅੱਜ ਕੱਲ ਦੁੱਧ ਬੜਾ ਪਤਲਾ ਹੋਣ ਡਿਆ ਆ?
ਭਾਬੀ, ਕੀ ਦੱਸਾਂ, ਮੇਰੀ ਗਾਂ ਥੋੜੀ ਜਿਹੀ ਬਿਮਾਰ ਆ।
ਅੱਛਾ, ਫੇਰ ਆ ਕੀ ਆ?
ਜਾ ਦਫਾ ਹੋ ਜਾ ਮੇਰੇ ਘਰ ਚੋਂ। ਉਹ ਜਿੱਦਣ ਦੀ ਤੂੰ ਪੁੱਠੇ ਪੈਰਾਂ ਵਾਲੀ ਏ ਸਾਡੇ ਘਰੇ ਆਈ ਐ, ਮੇਰੀ ਜ਼ਿੰਦਗੀ ਖਰਾਬ ਕਰਕੇ ਰੱਖਤੀ। ਉਹ ਕਿਹੜੀ ਮਾੜੀ ਘੜੀ ਸੀ ਜਿਹੜਾ ਮੈਂ ਤੇਰੇ ਨਾਲ ਵਿਆਹ ਕਰਾਉਣ ਪੈ ਗਿਆ। ਉਹ ਏਦੂੰ ਤਾਂ ਮੈਂ ਛੜਾ ਹੀ ਰਹਿ ਜਾਂਦਾ।
ਡੈਡੀ ਜੀ।
ਹਾਂ।
ਮੋਟਰਸਾਈਕਲ ਦੀ ਚਾਬੀ ਦਿਓ।
ਕਿਉਂ, ਤੂੰ ਚਾਬੀ ਕੀ ਕਰਨੀ ਆ?
ਉਹ ਪਿਛਲੀ ਗਲੀ 'ਚ ਸ਼ਰਮਾ ਦੀ ਕੁੜੀ ਬੈਡਮਿੰਟਨ ਖੇਡਣ ਡਈ ਆ, ਸਮਝਿਆ ਕਰੋ।
ਵੇ ਤੈਨੂੰ ਕੀ ਆਂਦੀ ਆ, ਖੇਡ ਲੈਣ ਦੇ।
ਇਹ ਕੁੜੀ ਪਿੱਛੇ ਆਪਣਾ ਟਾਈਮ ਖਰਾਬ ਕਰਦਾ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਸ਼ਰਮਾ ਦੀ ਕੁੜੀ ਨਾਲ ਖੇਡ।
ਵੇ ਤੂੰ ਮੇਰੇ ਥੱਪੜ ਕਾਹਤੋਂ ਮਾਰਿਆ?
ਬਸ ਮੈਨੂੰ ਗੁੱਸਾ ਚੜ੍ਹਿਆ ਹੋਇਆ ਸੀ, ਮੈਂ ਤੇਰੇ ਥੱਪੜ ਮਾਰਤਾ।
ਤੈਨੂੰ ਮੈਂ ਹੀ ਮਿਲਦੀ ਥੱਪੜ ਮਾਰਨ ਵਾਸਤੇ?
ਚੱਲ, ਜਿਹੜਾ ਤੂੰ ਮੇਰੇ ਤੋਂ ਥੱਪੜ ਖਾਧਾ ਨਾ, ਆ ਚੱਕ ਉਹਦਾ ਇਨਾਮ, ਪੂਰਾ 500 ਰੁਪਈਆ ਹੈ।
ਜੀ ਚੱਲੋ ਐਂ ਕਰੋ ਤੁਸੀਂ। ਹਾਂਜੀ ਦੋਸਤੋ, ਮੈਂ ਆਪਣੇ ਕਾਲੂ ਨਾਲ ਲਵ ਮੈਰਿਜ ਕਰਾ ਲਈ ਹੈ। ਹੁਣ ਜੇ ਸਾਡਾ ਕੋਈ ਵੀ ਨੁਕਸਾਨ ਹੋਊਗਾ, ਇਹਦੇ 'ਚ ਮੇਰਾ ਭਰਾ ਤੇ ਮੇਰੀ ਮਾਂ ਜ਼ਿੰਮੇਵਾਰ ਹੋਣਗੇ।
ਇਹਦੀ ਭੈਣ ਦੀ ਇਹਦੀ ਦੀ। ਅੱਛਾ, ਆਹ ਕਾਲੇ ਜਿਹੇ ਨਾਲ ਭੱਜੀ ਐ। ਤੂੰ 1 ਮਿੰਟ ਬੈਠ ਬੇਬੇ, ਮੈਂ ਹੁਣੇ ਭੈਣ ਨੂੰ ਲੈ ਕੇ ਆਉਣਾ।